ਮੇਰਾ ਆਪਣਾ ਮੰਨਣਾ ਵਾ ਕਿ ਕਿਸਾਨ ਸੰਘਰਸ਼ ਨੂੰ ਲੈ ਕੇ, ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਦੋਵੇਂ ਪਾਸਿਆਂ ਨੂੰ ਆਪਣਾ ਜਿਹੜਾ ਰਵੱਈਆ ਵਾ ਉਹਦੇ ਤੇ ਮੁੜ ਵਿਚਾਰ ਕਰਨ ਦੀ ਲੋੜ ਆ। ਕੇਂਦਰ ਨੂੰ MSP ਕਿਹੜੇ ਕਿਹੜੇ ਫਸਲਾਂ ਦੀ ਕਿੱਥੇ ਕਿੱਥੇ ਦਿੱਤੀ ਜਾ ਸਕਦੀ ਆ, ਉਹਦੀ ਕਿਸ ਹੱਦ ਤੱਕ ਗਰੰਟੀ ਦਿੱਤੀ ਜਾ ਸਕਦੀ ਆ, ਗਰੰਟੀ ਜੇ ਨਹੀਂ ਦਿੱਤੀ ਜਾ ਸਕਦੀ ਤੇ ਗਰੰਟੀ ਦੀ ਥਾਂ ਤੇ ਉਹਦੀ ਕੀ ਦਿੱਕਤਾਂ ਵਾ, ਇਹ ਸਾਰੀ ਮੇਰੇ ਖਿਆਲ ਸਰਕਾਰ ਨੂੰ ਕਿਸਾਨਾਂ ਨੂੰ ਸੱਦ ਕੇ ਸਮਝਾਉਣ ਦੀ ਲੋੜ ਆ। ਇਹ ਨਹੀਂ ਵੀ ਤੁਸੀਂ ਗੱਲ ਕਰੋ ਨਾ ਜਾਂ ਗੱਲ ਅੱਧੀ ਪਚੱਧੀ ਕਰੋ ਤੇ ਆਪਣੇ ਦਰਵਾਜ਼ਾ ਵੀ ਬੰਦ ਕਰ ਲਓ ਔਰ ਕਿਸਾਨਾਂ ਨੂੰ ਦਿੱਲੀ ਨਾ ਆਉਣ ਦਿਓ। ਜੇ ਉਹ ਦਿੱਲੀ ਆ ਕੇ ਉਹਨਾਂ ਨੇ ਗੱਲ ਹੀ ਕਰਨੀ ਆ ਤਾਂ ਉਹਨਾਂ ਨੂੰ ਇੱਥੇ ਬੰਦੇ ਭੇਜ ਕੇ ਉਹਨਾਂ ਨਾਲ ਗੱਲਬਾਤ ਕਰੋ ਔਰ ਆਪਣਾ ਰਵੱਈਆ ਬਦਲੀਏ। ਆਫਟਰ ਆਲ ਕੋਰਟਸ ਨੇ ਵੀ ਹੁਣ ਤੇ ਹਾਈ ਕੋਰਟ ਨੇ ਜਿਹੜੀ ਜਸਟਿਸ ਨਵਾਬ ਸਿੰਘ ਦੀ ਕਮੇਟੀ ਸੀ ਉਹਨਾਂ ਵੀ ਕਹਿ ਦਿੱਤਾ ਵਾ ਕਿ MSP ਦੇ ਉੱਪਰ, ਗਰੰਟੀ ਦੇ ਉੱਪਰ ਕੋਈ ਨਾ ਕੋਈ ਗੱਲ ਕਰਨੀ ਚਾਹੀਦੀ ਹੈ। ਸੋ ਇਸ ਮੇਰੇ ਖਿਆਲ ਕੇਂਦਰ ਨੂੰ ਆਪਣਾ ਰਵੱਈਆ ਬਦਲਣਾ ਪਊ। ਇਸੇ ਤਰ੍ਹਾਂ ਕਿਸਾਨਾਂ ਨੂੰ ਵੀ ਆਪਣਾ ਰਵੱਈਆ ਬਦਲਣਾ ਪਊ। ਦੋ ਤਿੰਨ ਜਥੇਬੰਦੀਆਂ ਜਿਹੜੀਆਂ ਵਾ ਉਹ ਕਮਜ਼ੋਰ ਹੁੰਦੀਆਂ ਵਾ, ਏਕਤਾ ਦੇ ਵਿੱਚ ਹੀ ਤਾਕਤ ਆ। ਆਪਾਂ ਜਦੋਂ 32 ਜਥੇਬੰਦੀਆਂ ਇਕੱਠੀਆਂ ਸੀ ਤੇ ਉਹ ਤਿੰਨ ਖੇਤੀ ਬਿੱਲ ਵਾਪਸ ਹੋ ਗਏ ਕਿ ਨਹੀਂ ਹੋ ਗਏ? ਹੁਣ ਇਹ ਜਿਹੜੀ ਐਜੀਟੇਸ਼ਨ ਆ ਜੋ ਪਹਿਲਾਂ ਪੰਜਾਬ, ਹਰਿਆਣਾ, ਵੈਸਟਰਨ ਯੂਪੀ, ਰਾਜਸਥਾਨ ਵਗੈਰਾ ਦੇ ਸਾਰੇ ਹਿੱਸਿਆਂ ਦੇ ਕਿਸਾਨ ਦੇ ਜੁੜੇ ਹੋਏ ਸਨ, ਹੁਣ ਸਿਰਫ ਪੰਜਾਬ ਦੀ ਐਜੀਟੇਸ਼ਨ ਰਹਿ ਗਈ। ਪੰਜਾਬ ਦੇ ਵਿੱਚ ਸਿਰਫ ਦੋ ਤਿੰਨ ਜਥੇਬੰਦੀਆਂ ਇਹਨੂੰ ਚਲਾ ਰਹੀਆਂ ਵਾ ਔਰ ਇਸੇ ਕਰਕੇ ਅੱਜ ਦੇ ਸ਼ੋਅ ਦੇ ਵਿੱਚ ਤੁਸੀਂ ਵੇਖਿਆ ਕਿ ਬਹੁਤ ਸਾਰੇ ਲੋਕੀ ਉਹਨਾਂ ਦੀ ਆਲੋਚਨਾ ਵੀ ਕਰਦੇ ਆ। ਸੋ ਇਹਨਾਂ ਨੂੰ ਆਪਣੀ ਜਿਹੜੀ ਆਪਣੀ ਸਟ੍ਰੈਟਜੀ ਆ ਉਹ ਬਦਲਣੀ ਪਊਗੀ। 26 ਜਨਵਰੀ 2021 ਤੋਂ ਬਾਅਦ ਕੇਂਦਰ ਨੇ ਬਿਲਕੁਲ ਫੈਸਲਾ ਕੀਤਾ ਵੀ ਟਰੈਕਟਰ ਦਿੱਲੀ 'ਚ ਨਹੀਂ ਆਉਣ ਦੇਣੇ। ਸੋ ਜਦੋਂ ਟਰੈਕਟਰ ਨਹੀਂ ਆਉਣ ਦੇਣੇ ਤੇ ਦੁਬਾਰਾ ਦੁਬਾਰਾ ਆਪਣਾ ਜਿਹੜਾ ਸਿਰ ਆ ਕੰਧ 'ਚ ਮਾਰਨ ਦਾ ਕੋਈ ਫਾਇਦਾ ਨਹੀਂ। ਤਿੰਨ ਵਾਰੀ ਕੋਸ਼ਿਸ਼ ਕਰ ਲਈ ਆਪਾਂ ਇਸ ਸਾਲ, ਨਹੀਂ ਦਿੱਲੀ ਉਹਨਾਂ ਸ਼ੰਭੂ ਟੱਪਣ ਦਿੱਤਾ। ਹੁਣ 14 ਨੂੰ ਆਪਾਂ ਫੇਰ ਇੱਕ ਤਰੀਕ ਦੇ ਦਿੱਤੀ ਆ। ਨੁਕਸਾਨ ਹੋ ਗਿਆ, ਇੱਕ ਬੰਦਾ ਮਰ ਗਿਆ, ਦਰਜਨਾਂ ਲੋਕੀ, ਇੱਕ ਦੋ ਦਰਜਨ ਜਿਹੜੇ ਨੇ ਉਹ ਜ਼ਖਮੀ ਹੋ ਗਏ ਆ। ਆਪਾਂ ਕਿਉਂ ਬੰਦੇ ਫੱਟੜ ਕਰਨੇ ਆ? ਦੁਬਾਰਾ ਕੋਈ ਤਰੀਕਾ ਸੋਚੀਏ। ਔਰ ਇੱਕ ਜਿਹੜਾ ਇਹਨਾਂ ਦਾ ਨਾਮ ਮਰਜੀਵੜਾ ਰੱਖਿਆ ਵਾ, ਇਹ ਖਤਰਨਾਕ ਆ। ਮੈਂ ਤੁਹਾਡਾ ਧਿਆਨ 1984 ਦੀ ਜਿਹੜੀ ਧਰਮ ਯੁੱਧ ਮੋਰਚਾ ਸੀ ਉਹਦੇ ਤੇ ਦਿਵਾਉਣਾ ਚਾਹੁੰਦਾ ਹਾਂ। ਉਦੋਂ ਵੀ ਮਰਜੀਵੜੇ ਬਣਾਏ ਸੀ ਧਰਮ ਯੁੱਧ ਮੋਰਚਾ ਵਾਲਿਆਂ ਨੇ, ਸ਼੍ਰੋਮਣੀ ਅਕਾਲੀ ਦਲ ਨੇ। ਲੱਖਾਂ ਦੀ ਤਾਦਾਦ ਦੇ ਵਿੱਚ ਮਰਜੀਵੜਿਆਂ ਦੀ ਸਹੁੰ ਲੋਕਾਂ ਨੇ ਚੁੱਕੀ ਔਰ ਅਖੀਰ ਜਦੋਂ ਲੋੜ ਪਈ ਤੇ ਉਦੋਂ ਬੜੇ ਥੋੜ੍ਹੇ ਜਿਹੇ ਬੰਦੇ ਜਿਹੜੇ ਉੱਥੇ ਰਹਿ ਗਏ। ਸੋ ਇਹੋ ਜਿਹੀਆਂ ਟਰਮਸ ਜਿਹੜੀਆਂ ਵਾ ਉਹਨਾਂ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ, ਕਿਉਂਕਿ ਉਹਨਾਂ ਨੂੰ ਫਿਰ ਇਹ ਇਤਿਹਾਸ ਦੇ ਵਿੱਚ ਇਹਨਾਂ ਦੀ ਬੜੀ ਇੰਪੋਰਟੈਂਸ ਆ। ਆਪਾਂ ਉਹ ਜਿਹੜੀ ਗਰਿਮਾ ਵਾ ਉਹਨੂੰ ਗਵਾ ਰਹੇ ਆ ਇੱਦਾਂ ਦੁਬਾਰਾ ਦੁਬਾਰਾ ਇਸ ਤਰ੍ਹਾਂ ਦੇ ਨਾਂ ਵਰਤ ਕੇ। ਸੋ ਆਪਣਾ ਰਵੱਈਆ ਬਦਲਣ ਦੀ ਲੋੜ ਆ। ਗੱਲਬਾਤ ਦੇ ਜ਼ਰੀਏ ਅੰਕੜੇ ਨਾਲ ਆਪਣਾ ਕੇਸ ਹੋਰ ਤਿਆਰ ਕਰੀਏ। ਬਾਹਰਲੇ ਮੁਲਕਾਂ 'ਚ ਕੀ ਸਿਸਟਮ ਆ, ਆਪਣੇ ਇੱਥੇ ਕੀ ਸਿਸਟਮ ਆ, ਕਿੰਨੇ ਲੋਕੀ ਕਰਜ਼ੇ ਹੇਠ ਨੇ, ਕਿਸ ਤਰ੍ਹਾਂ ਦਾ ਕਰਜ਼ਾ ਉਹਨਾਂ ਦਾ ਮਾਫ ਕੀਤਾ ਜਾ ਸਕਦਾ, ਕੇਂਦਰ ਸਰਕਾਰਾਂ ਦੇ ਨਾਲ ਨਾਲ ਰਾਜ ਸਰਕਾਰਾਂ ਕਿੱਥੋਂ ਤੱਕ ਮਦਦ ਕਰ ਸਕਦੀਆਂ। ਅਮਰਿੰਦਰ ਸਿੰਘ ਨੇ ਕਰੀਬ 5000 ਕਰੋੜ ਰੁਪਈਆ ਮਾਫ ਕੀਤਾ ਸੀ।
ਕੁਝ ਇਹਦਾ ਮਤਲਬ ਹੈ ਕੁਝ ਕਰਜ਼ਾ ਜਿਹੜਾ ਵਾ ਉਹ ਤੇ ਰਾਜ ਸਰਕਾਰਾਂ ਵੀ ਮਾਫ ਕਰ ਸਕਦੀਆਂ ਵਾ, ਉੱਥੇ ਵੀ ਮੰਗ ਕਰਨੀ ਚਾਹੀਦੀ ਹੈ। ਜਿਹੜੇ ਬੁੱਧੀਜੀਵੀ ਆ, ਜਿਹੜੇ ਇਸ ਮਸਲੇ ਨੂੰ ਜਾਂ ਦੂਜੇ ਮੁਲਕਾਂ ਦੇ ਮਸਲਿਆਂ ਨੂੰ ਸਮਝਦੇ ਆ, ਉਹਨਾਂ ਨਾਲ ਵੀ ਗੱਲਬਾਤ ਕਰੋ, ਉਹਨਾਂ ਨੂੰ ਵੀ ਨਾਲ ਲਾਓ। ਔਰ ਇਸੇ ਤਰ੍ਹਾਂ ਮੈਂਬਰ ਪਾਰਲੀਮੈਂਟ ਜਿਹੜੇ ਨੇ ਉਹਨਾਂ ਨੂੰ ਨਾਲ ਲਾਓ, ਉਹਨਾਂ ਨੂੰ ਕਹੋ ਕਿ ਸਾਡਾ ਮਸਲਾ ਜਿਹੜਾ ਵਾ, ਜਿਹੜੇ ਅਸਲੀ ਵੈਲਿਡ ਮਸਲੇ ਨੇ ਉਹ ਪਾਰਲੀਮੈਂਟ ਦੇ ਵਿੱਚ ਜ਼ਰੂਰ ਚੁੱਕੇ ਜਾਣ। ਜਿਸ ਤਰ੍ਹਾਂ ਇਹ ਐਜੀਟੇਸ਼ਨ ਚੱਲ ਰਹੀ ਆ, ਇਹਦੇ ਨਾਲ ਤੇ ਮੇਰੇ ਖਿਆਲ ਕਿਸਾਨਾਂ ਦਾ ਕੇਸ ਜਿਹੜਾ ਹੋਰ ਕਮਜ਼ੋਰ ਹੋ ਰਿਹਾ। ਜਿਵੇਂ ਸਾਡੇ ਇੱਕ ਦੋ ਕਾਲਰਸ ਨੇ ਕਿਹਾ ਕਿ ਜਦੋਂ ਇਹੋ ਜਿਹਾ ਤੁਸੀਂ ਸੰਘਰਸ਼ ਕਰਦੇ ਜੇ, ਸੜਕਾਂ 'ਤੇ ਜਾਮ ਲਾਉਂਦੇ ਜੇ, ਲੋਕਾਂ ਨੂੰ ਜਿੱਥੇ 15 ਮਿੰਟ 'ਚੋਂ ਪਹੁੰਚ ਸਕਦੇ ਉੱਥੋਂ 1.5 ਘੰਟਾ ਲੱਗਦਾ ਉਹਨਾਂ ਨੂੰ ਦੂਜੇ ਰਸਤੇ ਥਾਣੀ ਪਹੁੰਚਣਾ, ਲੋਕਾਂ ਨੂੰ ਤਕਲੀਫ ਹੁੰਦੀ ਹੈ। ਕਈ ਵਾਰ ਐਮਰਜੈਂਸੀ ਕੇਸਿਸ ਵਾਲੇ ਬੰਦੇ ਜਿਹੜੇ ਨੇ ਉਹਨਾਂ ਨੂੰ ਨੁਕਸਾਨ ਹੋ ਜਾਂਦਾ ਵਾ, ਜਿਨ੍ਹਾਂ ਨੇ ਕੋਈ ਮੈਡੀਕਲ ਐਮਰਜੈਂਸੀ ਆ। ਸੋ ਇਸ ਕਰਕੇ ਇਹਦੇ ਨਾਲ ਆਪਾਂ ਲੋਕਾਂ ਤੋਂ ਦੂਰ ਜਾ ਰਹੇ ਹਾਂ, ਖਾਸ ਕਰਕੇ ਸ਼ਹਿਰ ਦੇ ਲੋਕਾਂ ਤੋਂ, ਜਿਨ੍ਹਾਂ ਦਾ ਆਵਾਜਾਈ ਜਿਹੜੀ ਆ ਉਹ ਡਿਸਟਰਪਟ ਹੋ ਰਹੀ ਆ। ਮੈਂ ਅੱਜ ਪੜ੍ਹ ਰਿਹਾ ਸੀ ਕਿ ਕੁਲਤਾਰ ਸਿੰਘ ਸੰਧਵਾਂ ਪੰਜਾਬ ਦੇ ਸਪੀਕਰ ਨੇ ਇੱਕ ਬਿਆਨ ਦਿੱਤਾ ਵਾ, ਕੇਂਦਰ ਦੀ ਬੜੀ ਆਲੋਚਨਾ ਕੀਤੀ ਹੈ। ਚਲੋ ਕੇਂਦਰ ਦੀ ਆਲੋਚਨਾ ਤੇ ਆਮ ਆਦਮੀ ਪਾਰਟੀ ਜਾਂ ਬੀਜੇਪੀ ਜਾਂ ਅਕਾਲੀ ਦਲ ਜਾਂ ਕਾਂਗਰਸ ਕਰਦੇ ਹੀ ਕਰਦੇ ਆ, ਉਹ ਤਾਂ ਕੋਈ ਗੱਲ ਨਹੀਂ। ਲੇਕਿਨ ਕੀ ਤੁਸੀਂ ਕੇਂਦਰ ਦੀ ਤੇ ਆਲੋਚਨਾ ਕਰ ਰਹੇ ਜੇ, ਜੋ ਕੁਝ ਤੁਸੀਂ ਕਰ ਸਕਦੇ ਹੋ ਕਰ ਰਹੇ ਜੇ? ਮੈਂ ਹੁਣੇ ਦੱਸਿਆ ਕਿ ਅਮਰਿੰਦਰ ਸਿੰਘ ਨੇ 5000 ਕਰੋੜ ਰੁਪਈਆ ਮਾਫ ਕਰਤਾ ਸੀ, ਹਾਲਾਂਕਿ ਵਾਅਦਾ ਉਹਨਾਂ ਦਾ ਬਹੁਤ ਜ਼ਿਆਦਾ ਸੀ, ਇਸੇ ਕਰਕੇ ਕਿਸਾਨ ਉਹਨਾਂ ਤੋਂ ਟੁੱਟੇ। ਕੀ ਤੁਸੀਂ ਨਹੀਂ ਕੋਈ ਕਿਸਾਨਾਂ ਦਾ ਕਰਜ਼ਾ ਮਾਫ ਕਰ ਸਕਦੇ? ਆਪਾਂ ਕੇਂਦਰ ਵੱਲ ਕਿਉਂ ਵੇਖਦੇ ਹਾਂ? ਐਰਕੀ ਤੁਸੀਂ ਕਿਹਾ ਸੀਗਾ ਕਿ MSP ਦੇਵਾਂਗੇ ਅਸੀਂ ਮੂੰਗੀ ਦੀ, ਉਦੋਂ ਮੂੰਗੀ ਦੀ ਖਰੀਦੀ ਨਹੀਂ ਤੁਸੀਂ ਪੂਰੀ, ਕੁਝ ਖਰੀਦੀ ਪੂਰੀ ਨਹੀਂ ਖਰੀਦੀ। ਐਰਕੀ ਝੋਨੇ ਦੀ ਕੇਂਦਰ ਨੇ ਕੈਸ਼ ਕ੍ਰੈਡਿਟ ਲਿਮਿਟ ਤੇ ਤੁਹਾਨੂੰ ਦੇ ਦਿੱਤੀ, ਤੁਸੀਂ ਫਿਰ ਵੀ ਨਹੀਂ ਉਹਦੀ ਪ੍ਰੋਕਿਉਰਮੈਂਟ ਜਿਹੜੀ ਆ ਖਰੀਦ ਸਹੀ ਤਰੀਕੇ ਨਾਲ ਕਰ ਸਕੇ। ਸੋ ਆਪਣੇ ਅੰਦਰ ਵੀ ਝਾਤੀ ਮਾਰੋ ਨਾ, ਕੀ ਆਪਾਂ ਕੁਝ ਫਸਲਾਂ ਦੀ MSP ਆਪਣੇ ਸਟੇਟ ਲੈਵਲ ਤੇ ਨਹੀਂ ਦੇ ਸਕਦੇ? ਖਾਸ ਕਰਕੇ ਉਹ ਫਸਲਾਂ ਜਿਨ੍ਹਾਂ ਦੀ ਖਪਤ ਸਟੇਟ ਦੇ ਵਿੱਚ ਹੋ ਸਕਦੀ ਹੈ, ਦਾਲਾਂ, ਸਰ੍ਹੋਂ ਦਾ ਤੇਲ, ਮੱਕੀ, ਇਹਨਾਂ ਦੀ ਆਪਾਂ ਕੋਸ਼ਿਸ਼ ਕੀਤੀ ਹੈ ਕਿ ਕਿਤੇ ਹੁਣ ਪ੍ਰਾਈਵੇਟਲੀ ਲੋਨ ਲੈ ਕੇ ਇੱਕ ਵਾਰੀ ਖਰੀਦ ਕੇ ਤੇ ਫਿਰ ਆਪਾਂ ਵੇਚ ਕੇ, ਲੋਕਾਂ ਦੇ ਵਿੱਚ ਵੇਚ ਕੇ ਆਪਣਾ ਪੈਸਾ ਵਾਪਸ ਲੈ ਲਈਏ, ਨਾਲ ਮੁਨਾਫਾ ਵੀ ਕਮਾ ਲਈਏ। ਸੋ ਸਿਰਫ ਕੇਂਦਰ ਦੀ ਆਲੋਚਨਾ ਕਰਨੀ ਜਿਹੜੀ ਹੈ ਨਾ ਕਿਸੇ ਵੀ ਸਿਆਸੀ ਪਾਰਟੀ ਲਈ ਬਿਹਤਰ ਨਹੀਂ। ਮੈਂ ਕੋਈ BJP ਦੀ ਸਿਫਾਰਿਸ਼ ਨਹੀਂ ਕਰ ਰਿਹਾ, ਲੇਕਿਨ ਬਹੁਤ ਕੁਝ ਰਾਜ ਸਰਕਾਰਾਂ ਦੇ ਹੱਥ ਆ, ਆਪਾਂ ਉਹ ਕਿਉਂ ਨਹੀਂ ਕਰ ਰਹੇ? ਸੋ ਮੇਰਾ ਖਿਆਲ ਹੈ ਸਾਰੇ ਧਿਰਾਂ ਨੂੰ ਆਪਣਾ ਆਪਣਾ ਜਿਹੜਾ ਰਵੱਈਆ ਵਾ ਉਹ ਬਦਲਣ ਦੀ ਲੋੜ ਆ।